ਮੁੰਡਾ Jashan Bawa ਖੁਦਕੁਸ਼ੀ ਕਰ ਗਿਆ, ਸਰਪੰਚ ਮੁੰਡਾ ਨਾ, ਉਹਦੇ ਕੁਝ ਦੋਸਤ ਮਿੱਤਰ ਗੱਲਾਂ ਦੱਸ ਰਹੇ ਨੇ ਕਿ ਭਾਈ ਉਹਨੂੰ ਇਗਨੋਰ ਕਰ ਰਹੀ ਸੀ ਪਾਰਟੀ, ਹੈ ਨਾ, ਪਹਿਲਾਂ ਵੀ ਇਲਜ਼ਾਮ ਲੱਗ ਰਹੇ ਸੀ। ਕੋਈ ਹੋਰ ਵੀ ਮਿੰਟੂ ਜੀ ਗੱਲ ਕੋਈ ਸਾਹਮਣੇ ਆਈ ਹੈ ਵੀ ਕੀ ਕਾਰਨ ਰਿਹਾ ਹੈ ਇਸ ਤਰ੍ਹਾਂ ਖੁਦਕੁਸ਼ੀ ਕਰਨ ਦਾ?
ਸਰ, ਗੱਲ ਪਤਾ ਕੀ ਹੈ,
ਹੂੰ।
ਬਹੁਤ ਕੁਝ ਸਾਹਮਣੇ ਆ ਗਿਆ ਹੁਣ ਤਾਂ, ਬਹੁਤ ਕੁਝ ਆ ਗਿਆ।
ਜੀ।
ਮੈਨੂੰ ਯਾਦ ਆ ਗਿਆ, ਆਡੀਓ ਸੁਣੋ,
ਹੂੰ।
ਆਡੀਅੰਸ ਨੂੰ ਥੋੜਾ ਧਿਆਨ ਨਾਲ ਸੁਣਨਾ ਪਏਗਾ। ਫਿਰ ਮੈਂ
ਬਾਈ ਸਤਿ ਸ਼੍ਰੀ ਅਕਾਲ।
ਇਹ ਉਹ ਬੋਲ ਰਿਹਾ ਸਰਪੰਚ,
ਠੀਕ ਠਾਕ ਜੀ। ਅੱਜ ਮੀਟਿੰਗ ਸੀ ਬਾਈ ਪਿੰਡ ਜਲਾਸ ਦੀ, ਸੈਕਟਰੀ ਆਇਆ ਸੀ ਤੇ ਉਹ ਯਾਰ ਧੱਕੇ ਨਾਲ ਹੀ ਮੇਰੇ ਸਾਈਨ ਕਰ ਗਿਆ।
ਕੌਣ?
ਰਜਿਸਟਰ ਤੇ ਸੈਕਟਰੀ।
ਸੈਕਟਰੀ?
ਹਾਂਜੀ, ਜਿੱਥੇ ਸਰਪੰਚ ਦੇ ਦਸਤਖਤ ਹੁੰਦੇ ਨੇ, ਉੱਥੇ ਮੈਂ ਸਾਈਨ ਕਰਨੇ ਨਹੀਂ ਸੀ, ਇਹਨੇ ਸਾਈਨ ਕਰਤੇ।
ਅੱਛਾ।
ਇਹਨੂੰ ਨਹੀਂ ਚਾਹੀਦਾ ਸੀ ਨਾ ਸਾਈਨ ਕਰਨੇ ਮੇਰੇ।
ਸਾਈਨ? ਸਾਈਨ ਉਹ ਹੁੰਦਾ ਹੀ ਨਹੀਂ, ਕਿੱਦਾਂ ਕਰ ਸਕਦਾ ਹੈ?
ਹਾਂਜੀ, ਉਹੀ ਇਹਨੇ ਮੇਰੇ ਸਾਈਨ ਕਰਤੇ ਨਾ ਉੱਥੇ। ਇਹ ਫਿਰ ਪ੍ਰਬੰਧਕ ਲੱਗੂ ਏ।
ਹਾਂ,
ਫਿਰ ਪ੍ਰਬੰਧਕ ਹੀ ਲੱਗੂ ਏ ਫਿਰ ਹਨਾ, ਇਹ ਮਤਾ ਪਾ ਕੇ ਆਪ ਹੀ ਸਾਈਨ ਕਰਕੇ।
ਕਾਰਵਾਈ ਤੇਰੇ ਕੋਲ, ਪ੍ਰਬੰਧਕ ਕਿਵੇਂ ਲੱਗੇਗਾ?
ਉਹ ਭਾਈ ਜਦ ਕਾਰਵਾਈ ਨੂੰ ਮੈਂ ਕੀ ਕਰਨਾ, ਜਦੋਂ ਸਾਈਨ ਸੂਨ ਤਾਂ ਕਰੀ ਜਾਂਦਾ ਸਾਰੇ ਆਪ ਹੀ ਮੇਰੇ ਸਾਹਮਣੇ ਸਾਰੇ।
ਰੁਕ ਗਈ ਹੈ ਨਾ। ਯਾਨੀ ਇਹ ਆਡੀਓ ਜਿਹੜੀ ਹੈਗੀ ਹੈ, ਚਲੋ ਆਪਾਂ ਵੀ ਡਿਸਕਲੇਮਰ ਦੇ ਦਿੰਦੇ ਆ।
ਹੂੰ।
ਇਹ ਚਲੋ ਆਪਾਂ ਕਹਿੰਦੇ ਨੇ ਜੀ ਆਪਣੇ ਪੁਸ਼ਟੀ ਨਹੀਂ ਕਰਦੇ, ਪਰ ਅਸਲ ਦੇ ਵਿੱਚ ਜੋ ਇਹ ਆਡੀਓ ਹੈ,
ਹੂੰ।
ਇਹ ਆਡੀਓ ਰਿਕਾਰਡਿੰਗ ਜਿਹੜੀ ਹੈ, ਆਡੀਓ WhatsApp ਕਾਲ ਹੈ, ਇਸ ਨੂੰ ਰਿਕਾਰਡ ਕੀਤਾ ਗਿਆ ਦੂਸਰੇ ਫੋਨ ਤੋਂ ਤੇ ਨੰਬਰ ਜੋ ਆ ਰਿਹਾ ਲਾਡੀ ਪੀਏ ਦਾ, ਠੀਕ ਹੈ ਜੀ।
ਫੋਨ ਨਾਲ। ਹੂੰ। ਹੂੰ।
ਹੁਣ ਇਹ ਕਈ ਰਿਕਾਰਡਿੰਗਾਂ ਨੇ ਸਾਡੇ ਕੋਲ, ਕਈ ਰਿਕਾਰਡਿੰਗਾਂ ਨੇ।
ਜੀ।
ਹੁਣ ਤੇ ਤੁਸੀਂ ਦੇਖੋਗੇ ਤਾਂ ਇਸ ਮਾਮਲੇ ਦੇ ਵਿੱਚ ਇੱਕ ਇਹ ਵੀ ਪੱਖ ਆ ਗਿਆ ਨਾ ਕਿ Jashan Bawa ਦਾ ਪਿਤਾ ਵੀ ਸਾਹਮਣੇ ਆ ਗਿਆ, ਠੀਕ ਹੈ ਜੀ,
ਕਿਉਂਕਿ ਯੂ ਟਰਨ ਮਾਰਨਾ ਪੈਣਾ ਤੁਹਾਨੂੰ।
ਹੂੰ।
ਠੀਕ ਹੈ ਜੀ। ਹੁਣ ਆਪਾਂ ਜੇ ਆਈਏ ਇਸ ਗੱਲ ਤੇ, ਦੋ ਗੱਲਾਂ ਹੋਈਆਂ। ਇੱਕ ਤੇ ਇਸ ਤਰ੍ਹਾਂ ਦੀਆਂ ਰਿਕਾਰਡਿੰਗਾਂ ਜਿਹੜੀਆਂ ਨੇ ਵਾਇਰਲ ਨੇ, ਆ ਗਈਆਂ, ਆਪਣੇ ਕੋਲ ਵੀ ਨੇ, ਕਿ ਉਹਦਾ ਕਿਤੇ ਨਾ ਕਿਤੇ ਬਈ ਸਰਪੰਚੀ ਵਾਲਾ ਮਾਮਲਾ ਵਿਗੜਿਆ ਹੋਇਆ ਸੀਗਾ।
ਹੂੰ। ਜੀ।
ਹੁਣ ਵਿਗੜਿਆ ਕਿ ਜਿੰਨੀਆਂ ਮੈਂ ਰਿਕਾਰਡਿੰਗਾਂ ਸੁਣੀਆਂ, ਮੈਂ ਨਾ ਉੱਥੇ ਬੈਠਾ ਅੱਧਾ ਘੰਟਾ ਪੌਣਾ ਘੰਟਾ ਇਹਨਾਂ ਚੀਜ਼ਾਂ ਤੇ ਵਰਕਆਊਟ ਕੀਤਾ, ਜੋ ਮੈਨੂੰ ਸਮਝ ਆਈ ਆ।
ਜੀ। ਹੂੰ।
ਦੇਖੋ ਜੀ, ਹੁਣ ਫੌਜਾ ਸਿੰਘ ਸਰਾਰੀ ਬੋਲ ਨਹੀਂ ਰਹੇ ਇਸ ਮੁੱਦੇ ਤੇ। ਅਸੀਂ ਉਦੋਂ ਕਾਲ ਕੀਤੀ ਸੀਗੀ, ਉਹਨਾਂ ਨੇ ਫੋਨ ਨਹੀਂ ਚੁੱਕਿਆ, ਤੇ ਜਦੋਂ ਅਧਿਕਾਰਤ ਤੌਰ ਤੇ ਬੋਲਣਗੇ ਫਿਰ ਉਹਨਾਂ ਦਾ ਪੱਖ ਸਾਹਮਣੇ ਆਏਗਾ।
ਹੂੰ। ਜੀ।
ਨਾ ਹੀ ਜਿਹੜਾ ਉਹਨਾਂ ਦਾ ਪੀਏ ਆ, ਨਾ ਹੀ ਕੋਈ ਅਧਿਕਾਰਤ ਪੱਖ ਉਹਨਾਂ ਦਾ ਸਾਹਮਣੇ ਆਇਆ, ਕਿਉਂਕਿ ਜਿੰਨੀਆਂ ਮੈਂ ਉੱਥੋਂ ਦੇ ਲੋਕਲ ਨਿਊਜ਼ ਚੈਨਲਾਂ ਤੇ ਨਿਊਜ਼ ਚੱਲੀਆਂ ਦੇਖੀਆਂ ਜਾਂ ਇੰਟਰਵਿਊਜ਼ ਦੇਖੀਆਂ ਨੇ, ਉਹਨਾਂ ਸਾਰਿਆਂ 'ਚ ਕਿਤੇ ਵੀ ਅਧਿਕਾਰਤ ਤੌਰ ਤੇ ਇਹਨਾਂ ਨੇ ਕੋਈ ਬਿਆਨ ਨਹੀਂ ਦਿੱਤਾ, ਨਾ ਹੀ ਉਹਨਾਂ ਤੇ ਕੋਈ ਪ੍ਰਤੀਕਰਮ ਆਪਦੇ ਪੇਜ ਵਗੈਰਾ ਤੇ ਦਿੱਤਾ ਹੈ।
ਹੂੰ। ਹੂੰ।
ਚਲੋ, ਹੁਣ ਜਿਹੜੀ ਗੱਲ ਇਹਨਾਂ 24 ਘੰਟਿਆਂ ਦੇ ਦੌਰਾਨ ਹੋਈ ਆ, ਉਹ ਦੋ ਪੱਖ ਤੋਂ ਆ ਕਿ ਇੱਕ ਤੇ ਜਿਹੜੀਆਂ ਰਿਕਾਰਡਿੰਗਾਂ ਨਿਕਲੀਆਂ ਨੇ, ਜਿਹੜੀਆਂ ਕਿ ਮਤਲਬ ਕਿ WhatsApp ਕਾਲਾਂ ਨੇ, ਇਹਦੇ ਵਿੱਚੋਂ ਇੱਕ ਚੀਜ਼ ਸਮਝਣ ਵਾਲੀ ਆ ਕਿ ਅਸਲ 'ਚ ਜਿਹੜਾ ਉਹ ਬੰਦਾ ਸੀਗਾ, ਮੁੰਡਾ ਸੀਗਾ, ਉਹ ਸਰਪੰਚ ਬਣ ਗਿਆ।
ਹੂੰ। ਜੀ। ਹੂੰ। ਹੂੰ। ਜੀ।
ਸਰਪੰਚ ਬਣਨ ਉਪਰੰਤ ਉਹਨੂੰ ਚੱਲਣ ਨਹੀਂ ਸੀ ਦਿੱਤਾ ਜਾ ਰਿਹਾ।
ਹੂੰ।
ਮਤਲਬ ਕਿ ਕੁਝ ਮੈਂਬਰਾਂ ਦਾ ਵਿਰੋਧ ਸੀ, ਕੋਰਮ ਪੂਰਾ ਨਹੀਂ ਹੈ ਜੀ, ਇਹ ਕਿਉਂਕਿ ਟੈਕਨੀਕਲਟੀ ਹੁੰਦੀ ਹੈ, ਇਹਨੂੰ ਸਮਝੋ।
ਜੀ। ਬਿਲਕੁਲ ਬਿਲਕੁਲ। ਹੂੰ।
ਪੰਚਾਇਤੀ ਸਿਸਟਮ ਜਿਹੜੇ ਬੰਦੇ ਸਮਝਦੇ ਆ, ਖਾਸ ਤੌਰ ਤੇ ਜਿਹੜੇ ਆਪਣੇ ਆਡੀਅੰਸ ਚੋਂ ਮੈਂਬਰ ਰਿਹਾ, ਕੋਈ ਸਰਪੰਚ ਰਿਹਾ ਜਾਂ ਜਿਨ੍ਹਾਂ ਦਾ ਆਪਣਾ ਕੋਈ ਜੀ ਆ, ਉਹ ਇਹਨਾਂ ਚੀਜ਼ਾਂ ਨੂੰ ਸਮਝਦੇ ਆ।
ਜੀ। ਹੂੰ।
ਤਾਂ ਇਹ ਨੌਬਤ ਉਹ ਵਾਰ-ਵਾਰ ਤਰਲੇ ਕਰ ਰਿਹਾ ਕਿ ਭਾਈ ਤੁਸੀਂ ਮੈਂਬਰ ਮੇਰੇ ਨਾਲ ਤੋਰ ਦਿਓ, ਪਲੀਜ਼ ਮੇਰਾ ਕੰਮ ਚੱਲਣ ਦਿਓ ਜੀ।
ਹੂੰ।
ਜਿੰਨੀਆਂ ਰਿਕਾਰਡਿੰਗਾਂ ਨੇ ਕਰ ਉਹ ਵਾਰ-ਵਾਰ ਫੌਜਾ ਸਿੰਘ ਸਰਾਰੀ ਨੂੰ, ਇੱਥੇ ਇੱਕ ਸਪਸ਼ਟ ਚੀਜ਼ ਜਿਹੜੀ ਹੈ ਉਹ ਕਰ ਦੇਣੀ ਚਾਹੀਦੀ ਹੈ ਕਿ ਫੌਜਾ ਸਿੰਘ ਸਰਾਰੀ ਦੇ ਨਾਲ ਕੋਈ ਵੀ ਕਥਿਤ ਆਡੀਓ ਨਹੀਂ ਹੈਗੀ ਵਾਇਰਲ, ਐਟਲੀਸਟ ਮੈਂ ਤੇ ਦੇਖੀ ਨਹੀਂ ਹੈ।
ਜੀ। ਹੂੰ। ਜੀ।
ਸਾਰੀ ਗੱਲਬਾਤ ਪੀਏ ਦੇ ਨਾਮ ਤੇ ਹੀ ਹੋ ਰਹੀ ਹੈ ਵਾਇਰਲ, ਜਿੰਨੀ ਵੀ ਹੋ ਰਹੀ ਹੈ।
ਕੀ ਹੈ ਜੀ। ਹੂੰ।
ਅੱਛਾ ਚਲੋ, ਪੀਏ ਤਾਂ ਫਿਰ ਉਹ ਉਹਨਾਂ ਦੀ ਹੈ, ਹਾਲੇ ਤੱਕ ਖੰਡਨ ਤੇ ਆਇਆ ਨਹੀਂ।
ਬਿਲਕੁਲ।
ਅੱਛਾ, ਹੁਣ ਇਸ ਚੀਜ਼ ਦੇ ਵਿੱਚ ਇਹੋ ਆ ਕਿ ਭਾਈ ਇਹ ਬੰਦਾ ਤਰਲਾ ਮਾਰ ਰਿਹਾ ਸੀਗਾ।
ਹੂੰ।
ਹੁਣ ਦੂਜੀ ਗੱਲ ਉਹਦੇ ਬਾਪ ਨੇ ਪੂਰੀ ਕਰਤੀ ਵੀ ਤਰਲਾ ਮਾਰ ਕਿਉਂ ਰਿਹਾ ਸੀ, ਵੱਡਾ ਸਵਾਲ ਹੈ।
ਹੂੰ।
ਤਾਂ ਆਮ ਆਦਮੀ ਪਾਰਟੀ ਦਾ ਸੀਗਾ ਨਾ, ਵਰਕਰ ਸੀ ਉਹ ਇਹਨਾਂ ਦਾ, ਠੀਕ ਹੈ ਜੀ।
ਹੂੰ। ਬਿਲਕੁਲ ਬਿਲਕੁਲ।
ਆਮ ਆਦਮੀ ਪਾਰਟੀ ਦੇ ਵਿਧਾਇਕ ਸਾਹਿਬ ਹੋ ਗਏ ਸਰਾਰੀ ਸਾਹਿਬ, ਤੇ ਆਮ ਆਦਮੀ ਪਾਰਟੀ ਦੇ ਉਹਨਾਂ ਦੇ ਪੀਏ ਸਾਹਿਬ ਹੋ ਗਏ, ਆਮ ਆਦਮੀ ਪਾਰਟੀ ਦਾ ਹੀ ਜਸ਼ਨ ਸੀ।
ਹੂੰ। ਬਿਲਕੁਲ। ਜੀ। ਜਸ਼ਨ ਸੀ, ਬਿਲਕੁਲ।
ਹੁਣ ਇੱਕ ਹੋਰ ਨੇ ਇੱਥੇ ਦੀਪਕ ਸ਼ਰਮਾ ਜੀ, ਉਹਨਾਂ ਨੇ ਅੱਜ ਪੋਸਟ ਪਾਈ ਆ, ਉਹਨਾਂ ਕਿਹਾ, ਉਹ ਵੀ ਆਮ ਆਦਮੀ ਪਾਰਟੀ ਦੇ ਆ, ਉਹਨਾਂ ਨੇ ਇਹ ਦਾਅਵਾ ਕਰ ਦਿੱਤਾ ਆਪਣੇ ਪੋਸਟ ਦੇ ਵਿੱਚ ਕਿ ਇੱਕ ਤੀਜਾ ਵੀ ਹੈਗਾ, ਉਹਨੇ ਯਾਰ ਮਾਰ ਕੀਤੀ ਹੈ ਜਸ਼ਨ ਦੇ ਨਾਲ, ਮੈਂ ਉਹਨੂੰ ਵੀ ਨੰਗਿਆਂ ਕਰੂੰਗਾ।
ਹੂੰ। ਅੱਛਾ। ਹੂੰ।
ਉਹ ਫੇਸਬੁੱਕ ਤੇ ਪੋਸਟ ਪਾਈ ਹੋਈ ਹੈ ਜੀ।
ਮਤਲਬ ਫਿਰ ਤੇ ਕਹਾਣੀਆਂ ਫਿਰ ਤੇ ਵਾਹਵਾ ਖੁੱਲ੍ਹਣਗੀਆਂ।
ਅਜੇ ਮਤਲਬ ਕਿ ਇਸ ਮਾਮਲੇ ਦੇ ਵਿੱਚ ਕਈ ਚੀਜ਼ਾਂ ਹੋਰ ਵਾਪਰ ਸਕਦੀਆਂ ਆਉਣ ਵਾਲੇ ਸਮੇਂ।
ਜੀ ਜੀ।
ਹੁਣ ਗੱਲ ਇਹ ਆ ਕਿ ਅਸਲ ਦੇ ਵਿੱਚ ਤਕਨੀਕੀ ਤੌਰ ਤੇ ਉਸ ਬੰਦੇ ਦੇ ਸਾਹਮਣੇ ਪਹਿਲਾਂ ਤੇ ਕੁਝ ਅੜਿੱਕੇ ਖੜੇ ਕਰ ਦਿੱਤੇ ਗਏ, ਫਿਰ ਉਸ ਨੂੰ ਮਤਲਬ ਕਿ ਇਹ ਜਫਰ ਜਲਣੇ ਪਏ ਕਿ ਭਾਈ ਮੈਂ ਤਾਂ ਪੈਸਾ ਲਾ ਬੈਠਾ।
ਹੂੰ।
ਕਿਉਂ? ਦੂਜੀ ਗੱਲ ਉਹਦੇ ਬਾਪ ਨੇ ਪੂਰੀ ਕੀਤੀ ਕਿ ਅਸੀਂ ਹੁਣ ਤੱਕ 15 ਲੱਖ ਰੁਪਈਆ ਇਹਨਾਂ ਨੂੰ ਦਿੱਤਾ ਹੈ।
ਹੂੰ।
ਉਹਨੇ ਔਨ ਰਿਕਾਰਡ ਗੱਲ ਕਹੀ ਆ।
ਹੂੰ।
ਹਾਲੇ ਤੱਕ ਚਲੋ ਅਧਿਕਾਰਤ ਤੌਰ ਤੇ ਇਹਨਾਂ ਨੇ ਤਾਂ ਕੋਈ ਨਾ ਇਹਦਾ ਖੰਡਨ ਕੀਤਾ ਹੈ ਵਿਧਾਇਕ ਸਾਹਿਬ ਦੀ ਟੀਮ ਨੇ, ਕਿਉਂਕਿ ਉਹਨਾਂ ਨੇ ਵੀ ਇਹ ਗੱਲ ਕਹੀ ਹੈ ਕਿ ਵਿਧਾਇਕ ਨੂੰ ਪੈਸੇ ਨਹੀਂ ਅਸੀਂ ਦਿੱਤੇ, ਉਹਦੇ ਤੱਕ ਪਹੁੰਚੇ ਨਹੀਂ ਪਹੁੰਚੇ ਸਾਨੂੰ ਨਹੀਂ ਪਤਾ, ਸਾਡੇ ਪੈਸੇ ਮਤਲਬ ਕਿ ਕਥਿਤ ਤੌਰ ਤੇ ਪੀਏ ਸਾਹਿਬ ਨੂੰ ਗਏ ਨੇ।
ਜੀ ਜੀ ਜੀ। ਹੂੰ। ਜੀ। ਹੂੰ।
ਠੀਕ ਹੈ ਜੀ। ਹੁਣ ਇਸ ਮਾਮਲੇ ਦੇ ਵਿੱਚ ਸਾਹਿਬ ਮੈਂ ਨਹੀਂ ਕਹਿੰਦਾ ਸਾਰੀਆਂ ਗੱਲਾਂ ਉਹ ਕਹਿ ਰਹੇ ਨੇ, ਉਹ ਕਹਿ ਰਹੇ ਨੇ ਕਿ ਫਿਰੋਜ਼ਪੁਰ 2 ਲੱਖ ਰੁਪਈਆ ਦੇ ਕੇ ਆਏ ਆ, ਸਿਰਫ ਇਸ ਕਰਕੇ ਕਿਉਂ ਬੀਤੇ ਦਿਨੀ, ਕਿਉਂਕਿ ਆ ਬੋਲੀ ਬਾਲੀ ਕਰਵਾਉਣੀ ਸੀ ਆ ਜਿਹੜੀ ਆ ਪੰਚਾਇਤੀ ਜ਼ਮੀਨ ਦੀ।
ਓਹੋ, ਕਾਫੀ ਉਲਝਿਆ ਮਸਲਾ ਹੈ।
ਇਹਦਾ ਮਤਲਬ ਇਹ ਆ ਕਿ ਬਹੁਤ ਉਲਝਿਆ ਮਸਲਾ ਹੈ ਸਾਹਿਬ।
ਹੂੰ
ਆਪਾਂ ਤੇ ਹੁਣ ਜਿਵੇਂ ਜਿਵੇਂ ਦੇਖ ਰਹੇ ਹਾਂ ਕਿ ਕਿਉਂਕਿ ਉਸ ਮੁੰਡੇ ਨਾਲ ਨਾ ਹਮਦਰਦੀ ਬਹੁਤ ਆ ਉੱਥੋਂ ਦੇ ਲੋਕਾਂ ਦੀ, ਉਹ ਕੱਢੀ ਆਉਂਦੇ ਆ ਮਤਲਬ ਕਿ ਇਸ ਮਾਮਲੇ ਨੂੰ ਉਹ ਤਾਂ ਕਰਕੇ ਫਿਰ ਬਾਪ ਵੀ ਸਰ ਮੈਂ ਤੇ ਉਹਦੇ ਬਾਪ ਨੂੰ ਵੇਖ ਕੇ ਨਾ ਸੱਚੀ ਮਨ ਹੀ ਭਰ ਆਇਆ, ਗੱਚਾ ਹੀ ਭਰ ਆਇਆ, ਗੱਚ ਭਰ ਆਇਆ ਜੀ।
ਹੂੰ ਹੂੰ
ਇੰਨਾ ਸਿੱਧਾ ਆਦਮੀ ਯਾਰ, ਓਹੋ ਮੇਰੇ ਮਾਲਕਾ, ਪਤਾ ਹੀ ਕੱਖ ਨਹੀਂ ਕਿ ਮੈਂ ਤਾਂ ਯਾਰ ਦੁੱਧ ਦਾ ਕੰਮ ਕਰਦਾ, ਮੈਂ ਤਾਂ ਕਿਹਾ ਸੀ ਪੁੱਤਰ ਨਾਮ ਆਪਾਂ ਕੀ ਲੈਣਾ ਸਰਪੰਚੀ ਤੋਂ।
ਹੂੰ ਓਹੋ।
ਕਹਿੰਦਾ ਨਹੀਂ ਪਾਪਾ ਮੈਂ ਬਣਨਾ ਹੀ ਆ, ਸਰਪੰਚ ਬਣਨਾ ਹੀ ਆ।
ਹੂੰ ਜੀ।
ਤੇ ਕਹਿੰਦਾ ਮੈਂ ਰਿਸ਼ਤੇਦਾਰਾਂ ਤੋਂ ਫੜ ਤੜ ਕੇ ਪੈਸੇ ਦਿੱਤੇ, ਕੁਛ ਆਪਦੇ ਕੋਲ ਸੀਗੇ, ਕੁਛ ਗਹਿਣਾ ਗੱਟਾ ਵੀ ਜਿਹੜਾ ਸੀ ਵੇਚਿਆ ਕੀਤਾ।
ਹੁੰਦਾ ਹੈ ਮਿੰਟੂ ਜੀ ਕਈ ਵਾਰੀ ਫਿਰ।
ਹਾਂ ਸਰ, ਉਹ ਉਸ ਬੰਦੇ ਦੀ ਮਤਲਬ ਕਿ ਤੁਸੀਂ ਦੇਖੋਗੇ ਅੱਜ ਬੇਵਸੀ ਔਰ ਉਸ ਦਾ ਸਾਦਾਪਨ ਸਰ ਦੇਖਿਆ ਨਹੀਂ ਜਾਂਦਾ, ਦੇਖਿਆ ਨਹੀਂ ਜਾਂਦਾ ਸਰ। ਮਾਨ ਸਾਹਿਬ ਨੂੰ ਚਾਹੀਦਾ ਹੈ ਕਿ ਉਸ ਬਾਪ ਤੇ ਨਾ ਇੱਕ ਵਾਰੀ ਜ਼ਰੂਰ ਥੋੜੀ ਝਾਤ ਮਾਰ ਲਓ, ਤੁਸੀਂ ਉਹਦਾ ਚਿਹਰਾ ਦੇਖ ਲਓਗੇ ਨਾ, ਸ਼ਰਤੀਆ ਗੱਲ ਹੈ ਮਾਨ ਸਾਹਿਬ, ਤੁਹਾਨੂੰ ਲੱਗ ਜਾਏਗਾ ਕਿ ਯਾਰ ਇਹ ਮਾਮਲੇ 'ਚ ਅੱਗੇ ਤੁਰਨਾ ਚਾਹੀਦਾ ਸਰ, ਤੁਰਨਾ ਚਾਹੀਦਾ।
ਕੁਛ। ਹੂੰ। ਚਿਹਰਾ ਵੇਖ ਲਓ, ਬਿਲਕੁਲ। ਹੂੰ
ਤਾਂ ਉਹ ਕਹਿਣ ਦਾ ਭਾਵ ਇਹ ਆ ਕਿ ਹੁਣ ਅੱਗੇ ਚੱਲ ਕੇ ਉਹ ਇਹ ਗੱਲ ਕਹਿੰਦੇ ਆ ਕਿ ਇਹ ਗਿਆ ਸੀਗਾ ਬਾਬਾ ਬੁੱਢਾ ਸਾਹਿਬ।
ਜੀ।
ਬਾਬਾ ਬੁੱਢਾ ਸਾਹਿਬ ਗਿਆ ਤੇ ਉਦਣ ਇਹਨਾਂ ਦਾ ਕੋਈ ਪ੍ਰੋਗਰਾਮ ਇਹਨਾਂ ਦੇ ਪਿੰਡ ਤ੍ਰੇਡੇ ਬਣ ਗਿਆ, ਤ੍ਰੇਡਾ ਪਿੰਡ ਆ ਨਾ।
ਹੂੰ
ਉਹ ਆ ਕੇ ਇਹ ਗੱਲ ਕਹਿੰਦਾ ਕਿ ਮੈਨੂੰ ਇਹਨਾਂ ਨੇ ਦਬਕਾਇਆ ਕੀਤਾ ਕਿ ਤੂੰ ਚੰਗਾ ਤੈਨੂੰ ਸਰਪੰਚ ਬਣਾਇਆ, ਤੂੰ ਕਿੱਥੇ ਤੁਰਿਆ ਫਿਰਦਾ, ਮੱਥੇ ਟੇਕਦਾ ਫਿਰਦਾ ਹੈ, ਫਲਾਂ ਢਮਕਾਣਾ।
ਹੂੰ ਹੂੰ ਜੀ।
ਕਹਿੰਦੇ ਉਹ ਕਹਿੰਦਾ ਵੀ ਪਾਪਾ ਮੈਨੂੰ ਇਹ ਪਹਿਲਾਂ ਦੱਸ ਦਿੰਦੇ, ਮੈਂ ਆ ਕੇ ਚਲੋ ਕੋਈ ਪ੍ਰਬੰਧ ਕਰ ਦਿੰਦਾ ਜਾਂ ਜਾਂਦਾ ਹੀ ਨਾ।
ਹੂੰ ਹੂੰ
ਤੇ ਉਲਟਾ ਦੂਜੀ ਮਤਲਬ ਕਿ ਐਂਟੀ ਧਿਰ ਤਾਂ ਹੁੰਦੀ ਹੈ ਨਾ, ਚਾਹੇ ਪਾਰਟੀ ਇੱਕ ਵੀ ਹੋਵੇ, ਵੀ ਇਹ ਹੁਣ ਉਹਨਾਂ ਦੇ ਵੱਲ ਤੁਰੇ ਫਿਰਦੇ ਆ।
ਬਿਲਕੁਲ। ਜੀ
ਯਾਨੀ ਉਸ ਦਿਨ ਵੀ ਉਹ ਬੰਦਾ ਅੰਡਰ ਸਟ੍ਰੈਸ ਸੀਗਾ, ਤਣਾਅ 'ਚ ਸੀਗਾ।
ਜੀ।
ਸੋ ਮੇਰੇ ਖਿਆਲ ਦੇ ਨਾਲ ਇਹਦੀ ਜਾਂਚ ਪੜਤਾਲ ਹੋਣੀ ਚਾਹੀਦੀ ਹੈ। ਅਸੀਂ ਤੇ ਚਲੋ ਜਿਹੜੀਆਂ ਚੀਜ਼ਾਂ ਆ ਰਹੀਆਂ ਨੇ,
ਆਪਾਂ ਵੀ ਹੈਰਾਨ ਸੀ ਨਾ ਕਿ ਕੋਈ ਨਿੱਕੀ ਜਿਹੀ ਕੋਈ ਗੱਲ ਤੋਂ ਕਿਵੇਂ ਖੁਦਕੁਸ਼ੀ ਕਰ ਸਕਦਾ ਹੈ।
ਮੈਂ ਉਹੀ ਗੱਲ ਕਿ ਕੋਈ 23, 24, 23 24 ਸਾਲ ਦਾ ਨੌਜਵਾਨ ਬੱਚਾ ਹੀ ਹੁੰਦਾ ਜੀ, ਜਿਹੜਾ ਸਰਪੰਚ ਬਣਨ ਤੱਕ ਚਲਾ ਗਿਆ, ਜਿਹਦੀ ਮਤਲਬ ਕਿ ਇਲਾਕੇ 'ਚ ਗੁੱਡਵਿਲ ਹੈ, ਸੋਹਣਾ ਹੈ, ਸੁਨੱਖਾ ਹੈ, ਐਮਐਲਏ ਤੱਕ ਉਹਦੀ ਪਹੁੰਚ ਹੈ ਯਾਰ, ਕਿਉਂ ਖੁਦਕੁਸ਼ੀ ਕਰੇਗਾ?
ਹੂੰ ਜੀ ਜੀ ਜੀ। ਹੂੰ ਜੀ।
ਇਹ ਬੜੀ ਰੜਕਦੀ ਸੀਗੀ ਨਾ ਗੱਲ।
ਹੂੰ
ਤਾਂ ਖੈਰ ਬਹੁਤ ਕੁਛ ਹੈ ਜੀ। ਹੁਣ ਆਪਾਂ ਇੱਕ ਪਾਸੇ ਦੇਖਦੇ ਪਏ ਹਾਂ, ਉਹ ਨਰਿੰਦਰਦੀਪ ਵਾਲਾ ਮਸਲਾ ਸੀਗਾ, ਉਹਦੇ 'ਚ ਵੀ ਕੁਝ ਤਾਂ ਪੁਲਿਸ ਤੇ ਦੋਸ਼ ਲੱਗਦੇ ਆ ਕਿ ਪੁਲਿਸ ਬਈ ਇਦਾਂ ਕਰ ਰਹੀ ਹੈ ਨੌਜਵਾਨਾਂ ਨਾਲ, ਕੁਝ ਸਿਆਸਤ ਵੀ ਬੰਦੇ ਖਾਣੀ ਬਣ ਰਹੀ ਹੈ, ਨੌਜਵਾਨੀ ਖਤਮ ਹੋ ਰਹੀ ਹੈ।
ਹੂੰ ਬਿਲਕੁਲ।
ਤਾਂ ਇਹਦੇ 'ਚ ਇਹ ਆ ਕਿ ਤੁਸੀਂ ਇੱਕ ਪਾਸੇ ਤੇ ਨੌਜਵਾਨਾਂ ਨੂੰ ਪ੍ਰੇਰਦੇ ਹੋ ਕਿ ਸਿਆਸਤ 'ਚ ਆ, ਤਾਂ ਮਾਨ ਸਾਹਿਬ ਇਹ ਆ ਕਿ ਨੌਜਵਾਨਾਂ ਨੂੰ ਤੁਸੀਂ ਪ੍ਰੇਰ ਦਿੰਦੇ ਹੋ ਕਿ ਬਈ ਇੱਧਰ ਆਓ, ਸਿਆਸਤ 'ਚ ਆਓ।
ਹੂੰ ਹੂੰ ਆ ਵਿਦਿਆਰਥੀ ਵਿੰਗ ਵਾਲੀ ਗੱਲ ਇਹ ਕਰ ਰਹੇ ਸੀ ਪਿਛਲੇ ਦਿਨ ਇਹਨਾਂ ਨੇ ਕੀਤੀ।
ਹਾਂਜੀ ਹਾਂਜੀ, ਵੀ ਨੌਜਵਾਨ ਇੱਧਰ ਆਓ।
ਹੂੰ
ਤਾਂ ਫਿਰ ਤੁਸੀਂ ਦੂਸਰੇ ਪਾਸੇ ਜਿਹੜੇ ਨੌਜਵਾਨ ਇਸ ਤਰ੍ਹਾਂ ਦੀ ਰਾਜਨੀਤੀ ਦਾ ਸ਼ਿਕਾਰ ਹੋ ਰਹੇ ਨੇ ਸਭ, ਤੁਹਾਨੂੰ ਉਹ ਖੜਨਾ ਪਏਗਾ।
ਜੀ।
ਹਾਲਾਂਕਿ ਮੇਰੀ ਜਾਣਕਾਰੀ ਹੈ ਕਿ ਫੌਜਾ ਸਿੰਘ ਜੀ ਨੂੰ ਉੱਥੇ ਸੱਦਿਆ ਗਿਆ, ਪਤਾ ਨਹੀਂ ਇਹ ਗਏ ਆ ਕਿ ਜਾਣਾ ਹੈ।
ਹੂੰ ਜੀ।
ਜਿੰਨੀ ਕੁ ਮੇਰੀ ਇਨਫੋਰਮੇਸ਼ਨ ਹੈ ਕਿ ਸੱਦਿਆ ਗਿਆ। ਹੁਣ ਮੁੱਖ ਮੰਤਰੀ ਸਾਹਿਬ ਨੇ ਸੱਦਿਆ ਜਾਂ ਕੋਈ ਪਾਰਟੀ ਨੇ ਸੱਦਿਆ, ਇਸ ਬਾਰੇ ਕੋਈ ਪੁਸ਼ਟੀ ਤਾਂ ਨਹੀਂ ਹੋਈ, ਪਰ ਦੱਸਦੇ ਆ ਕਿ ਸਰਾਰੀ ਸਾਹਿਬ ਨੂੰ ਬੁਲਾਇਆ ਗਿਆ ਉੱਥੇ।
ਹੂੰ।
ਤਾਂ ਇਹ ਮਾਮਲਾ ਮੇਰੇ ਖਿਆਲ ਦੇ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਕੂਣੀ ਮੋੜ ਕੱਟੇਗਾ ਜੀ।
ਬਿਲਕੁਲ, ਇਹ 'ਚ ਤੇ ਹੋਰ ਵੀ ਚੀਜ਼ਾਂ ਸਾਹਮਣੇ ਆ ਸਕਦੀਆਂ ਨੇ। ਸੱਚਮੁੱਚ ਇੱਕ ਮਿੱਤਰ ਦੱਸ ਰਹੇ ਨੇ ਕਿ ਬਈ 15 ਲੱਖ ਦਿੱਤਾ ਹੈ ਤੇ ਕਹਿੰਦੇ ਮੈਂਬਰ ਪੂਰੇ ਨਹੀਂ, ਖੁਦਕੁਸ਼ੀ ਤਾਂ ਫਿਰ ਕਰਨੀ ਸੀ। ਇੱਕ ਮਿੱਤਰ ਕਹਿ ਰਹੇ ਨੇ ਕਿ ਨਿੱਜੀ ਜ਼ਿੰਦਗੀ ਦੇ ਕੁਝ ਮਸਲੇ ਵੀ ਹੋ ਸਕਦੇ ਆ। ਔਰ ਇੱਕ ਕੈਨੇਡਾ ਕੇਡੀ ਬਾਈ ਜੀ ਇਹ ਦੱਸ ਰਿਹਾ ਕਿ ਸਰਪੰਚ ਦਾ ਪਿਓ ਦੱਸਦਾ ਕਿ 10-10 ਰੁਪਏ ਇਕੱਠੇ ਕਰਕੇ ਵੀ ਪੀਏ ਨੂੰ ਦਿੱਤੇ ਆ।
ਗੁੱਟੀਆਂ, ਹਾਂ, ਕੁਛ ਦਾ ਬਿਲਕੁਲ। ਫਿਰ ਦੁੱਧ ਦੱਧ ਵਾਲੇ ਜਿਹੜੇ ਪੈਸੇ ਹੁੰਦੇ ਕਈ ਵਾਰ ਇਸ ਤਰ੍ਹਾਂ ਆ ਜਾਂਦੇ ਨੇ ਨਾ ਜੀ, ਤੋ ਇਹ ਹਿਸਾਬ ਕਿਤਾਬ ਹੈਗਾ।
ਹੂੰ।
ਪਰ ਜੋ ਵੀ ਆ, ਹੋ ਸਕਦਾ ਕਿ ਉਹਨਾਂ ਨੇ ਬਾਈ ਜੋ ਆਪਦਾ ਜੋੜਿਆ ਕੀਤਾ ਜਾਂ ਉਧਾਰਾ ਸੁਧਾਰਾ ਲਿਆ ਉਹ ਕੀਤਾ। ਪਹਿਲੀ ਗੱਲ ਤਾਂ ਇਹ ਹੈ ਕਿ ਅਸੀਂ ਦੇਖੋ ਕੀ ਕਰ ਲਾਉਂਦੇ ਸੀ ਇਹ ਕਾਂਗਰਸ ਸਰਕਾਰ ਵੇਲੇ, ਵੈਸੇ ਤੇ ਅਕਾਲੀ ਸਰਕਾਰ ਵੇਲੇ ਵੀ ਸੀ, ਪਰ ਇੰਨਾ ਮੈਂ ਕਹੂੰਗਾ ਕਿ ਖੁੱਲ੍ਹਾ ਨਹੀਂ ਸੀਗਾ, ਠੀਕ ਸੀਗਾ ਉਦੋਂ ਵੀ।
ਹੂੰ। ਜੀ।
ਮੈਨੂੰ ਯਾਦ ਆ ਕਿ ਮੈਨੂੰ ਖੁਦ ਇੱਕ ਸਰਪੰਚ ਨੇ ਗੱਲ ਦੱਸੀ, ਮੈਂ ਕਿਸੇ ਕੰਮ, ਮੈਂ ਉਦੋਂ ਅਖਬਾਰ 'ਚ ਹੁੰਦਾ ਸੀਗਾ ਤੇ ਸਪਲੀਮੈਂਟ ਦੇਣਾ ਸੀਗਾ, ਗੱਲ ਯਾਦ ਆ ਜਾਂਦੀ ਆ।
ਜੀ।
ਕੁਝ ਲੋਕ ਮੈਨੂੰ ਕਹਿੰਦੇ ਅਕਾਲੀਆਂ ਪ੍ਰਤੀ ਨੇ ਥੋੜਾ ਨਰਮ ਆ। ਅਕਾਲੀ ਹੁਣ ਹੈ, ਬੀਤੇ ਦੀ ਗੱਲ ਹੋ ਗਏ ਨੇ ਸੱਤਾ ਦੇ ਮਾਮਲੇ 'ਚ, ਤੇ ਕੀ ਉਹਨਾਂ ਦੀਆਂ ਗੱਲਾਂ ਵਾਰ-ਵਾਰ ਕਰੀਏ, ਪਰ ਕੁਝ ਚੇਤੇ ਆ ਜਾਂਦੀਆਂ।
ਹੂੰ, ਜੀ ਬਿਲਕੁਲ। ਹੂੰ।
ਮੈਂ ਉਹ ਸਪਲੀਮੈਂਟ ਕੱਢਦੇ ਹੁੰਦੇ ਸੀ ਅਸੀਂ, ਤੇ ਮੈਂ ਕਿਸੇ ਸਰਪੰਚ ਕੋਲ ਗਿਆ, ਲੰਬੀ ਹਲਕੇ ਦਾ ਹੀ ਸਰਪੰਚ ਸੀ ਕਹਿ ਲਓ। ਤੇ ਮੈਂ ਜਦ ਗਿਆ ਤੇ ਮੈਂ ਕਿਹਾ ਜੀ ਬਈ ਸਰਪੰਚ ਸਾਹਿਬ ਆਪਾਂ ਸਪਲੀਮੈਂਟ ਕੱਢ, ਉਹ ਕਹਿੰਦੇ ਵੀ ਸਾਡੇ ਪੈਸੇ ਇਕੱਠੇ ਕੀਤੇ ਫਲਾਣੇ ਬੰਦੇ ਕੋਲ ਹੁੰਦੇ ਆ। ਉਹਨੇ ਨਾਮ ਲਿਆ ਇੱਕ ਲੀਡਰ ਦਾ ਕਿ ਉਹ ਸਾਡੇ ਤੋਂ ਇਸ਼ਤਿਹਾਰਾਂ ਦੇ ਨਾਮ ਤੇ, ਅਖਬਾਰ ਦੇ ਇਸ਼ਤਿਹਾਰਾਂ ਦੇ ਨਾਮ ਤੇ ਉੱਕੇ ਪੁੱਕੇ ਸਾਲ ਦੇ ਲੈ ਲੈਂਦਾ, ਤੁਸੀਂ ਉਹਦੇ ਨਾਲ ਗੱਲ ਕਰੋ।
ਜੀ। ਕਿਆ ਬਾਤ।
ਮੈਂ ਉਹਦੇ ਨਾਲ ਹੁਣ ਕੀ ਗੱਲ ਕਰਦਾ, ਉਹਨੇ ਤੇ ਕਹਿਣਾ ਮੇਜ਼ ਸਾਫ਼ ਕਰ ਪਹਿਲਾਂ, ਠੀਕ ਹੈ ਨਾ।
ਹੂੰ ਹੂੰ। ਜੀ।
ਤੁਸੀਂ ਅੰਦਾਜ਼ਾ ਲਾ ਲਓ ਸਾਹਿਬ,
ਕਮਾਲ ਹੈ, ਮਤਲਬ ਇਹ ਨਵਾਂ ਨਵਾਂ ਨਹੀਂ, ਇਹ ਪੁਰਾਣੀਆਂ ਚੀਜ਼ਾਂ ਨੇ।
ਮਤਲਬ ਮੈਨੂੰ ਗੱਲ ਯਾਦ ਆ ਗਈ ਕਿ ਹਾਂਜੀ, ਕਿ ਇੰਨੇ ਪੈਸੇ ਵੀ ਇਸ਼ਤਿਹਾਰ ਦੇਣੇ ਆ ਜਾਂ ਪੱਤਰ, ਮੀਡੀਆ ਮੈਨੇਜਮੈਂਟ ਦਾ ਕਹਿ ਲਓ, ਠੀਕ ਹੈ ਨਾ ਜੀ।
ਹੂੰ। ਜੀ ਜੀ ਜੀ। ਹੂੰ।
ਸੋ ਗੱਲ ਇਹ ਆ ਕਿ ਇਹ ਚੀਜ਼ਾਂ ਜਿਹੜੀਆਂ ਨੇ ਉਹ ਹੈਰਾਨ ਕਰਦੀਆਂ ਨੇ।